ਬਈ ਮੌਸਮ ਜ਼ਿਆਦਾ ਖਰਾਬ ਹੈਗਾ ਅਤੇ ਸਾਡੇ ਅੱਗੇ ਨਾ ਟਰੱਕ ਜਾ ਰਿਹਾ ਹੈਗਾ ਅਤੇ ਟਰੱਕ ਹੈ ਜਿਹੜਾ ਉਹ ਬਹੁਤ ਹੀ ਜ਼ਿਆਦਾ ਮਤਲਬ ਛੱਡ ਰਿਹਾ ਸੀਗਾ ਅਤੇ ਅਸੀਂ ਸੋਚਿਆ ਵੀ ਇਹਦੇ ਨਾਲੋਂ ਅੱਗੇ ਲੰਘੀਏ ਕਿ ਇਹਦੇ ਬਰਾਬਰ ਚੱਲੀਏ, ਕਿ ਮਤਲਬ ਕੀ ਕਰਨਾ ਚਾਹੀਦਾ। ਅਸੀਂ ਦੇਖਿਆ, ਫਿਰ ਅਸੀਂ ਇਹੀ ਸੋਚਿਆ ਕਿ ਸਾਨੂੰ ਪਿੱਛੇ ਪਿੱਛੇ ਚੱਲਣਾ ਚਾਹੀਦਾ ਗਾ, ਜ਼ਿਆਦਾ ਇਹ ਪਾਣੀ ਸੁੱਟ ਰਿਹਾ ਸੀਗਾ ਉੱਪਰ। ਅਤੇ ਫਿਰ ਅਸੀਂ ਸੋਚਿਆ ਵੀ ਚੱਲ ਟਰਾਈ ਕਰਨ ਦੇ ਵਿੱਚ ਕੀ ਹਰਜ ਹੈ। ਅਸੀਂ ਇੱਕ ਵਾਰੀ ਅੱਗੇ ਨਿਕਲ ਗਏ, ਨਿਕਲਣ ਦੀ ਕੋਸ਼ਿਸ਼ ਕੀਤੀ, ਅੱਗੇ ਬਹੁਤ ਹੀ ਜ਼ਿਆਦਾ ਪਾਣੀ ਆ ਗਿਆ। ਫਿਰ ਅਸੀਂ ਸਲੋਅ ਕਰ ਲਿਆ ਵੀ ਗੱਡੀ ਨੂੰ ਅਤੇ ਫਿਰ ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਕੀ ਕੀਤਾ, ਜਿੱਥੇ ਪਾਣੀ ਨਹੀਂ ਸੀਗਾ ਅਤੇ ਉਸ ਮਤਲਬ ਉਹਨੂੰ ਕ੍ਰੋਸ ਕਰਕੇ, ਪਾਣੀ ਵਾਲੇ ਏਰੀਏ ਨੂੰ ਕ੍ਰੋਸ ਕਰਕੇ ਅਤੇ ਫਿਰ ਅਸੀਂ ਉਸ ਤੋਂ ਅੱਗੇ ਨਿਕਲ ਗਏ। ਹੁਣ ਤੁਸੀਂ ਦੱਸੋ, ਤੁਹਾਡੇ ਨਾਲ ਵੀ ਕਦੇ ਐਵੇਂ ਹੋਇਆ ਹੈਗਾ ਵੀ ਤੁਸੀਂ ਕਿਸੇ ਚੀਜ਼ ਤੋਂ, ਵਹੀਕਲ ਤੋਂ ਅੱਗੇ ਨਿਕਲਣਾ ਚਾਹੁੰਦੇ ਸੀਗੇ ਜਾਂ ਮੰਨ ਲਓ ਤੁਹਾਨੂੰ ਪਰੇਸ਼ਾਨੀ ਹੋ ਰਹੀ ਸੀ ਉਸ ਵਹੀਕਲ ਤੋਂ, ਅਤੇ ਫਿਰ ਤੁਸੀਂ ਕੀ ਕਰਦੇ ਸੀ?